ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਨੂੰ ਇੱਕ ਜ਼ਰੂਰੀ ਗੱਲ ਦੱਸਣੀ ਸੀਗੀ, ਹੈ ਨਾ। ਕਾਫੀ ਜਿਹੜੇ ਮੁੰਡੇ ਆਉਂਦੇ ਨੇ, ਹੈ ਨਾ, ਯੂਕੇ ਦੇ ਵਿੱਚ, ਅਤੇ ਮੋਸਟਲੀ ਜਿਹੜੀਆਂ ਮੈਂ ਵੀਡੀਓਜ਼ ਦੇਖੀਆਂ ਨੇ, ਜਿੰਨਾ ਕੁ ਮੈਨੂੰ ਪਤਾ, ਹੈ ਨਾ, ਮੈਂ 2021 ਦਾ ਆਇਆ ਹੋਇਆ ਯੂਕੇ ਦੇ ਵਿੱਚ, ਹੈ ਨਾ। ਅਤੇ ਤੁਹਾਨੂੰ, ਹੈ ਨਾ, ਇੱਕ ਤੁਹਾਡੇ ਨਾਲ ਸਕੈਮ ਹੁੰਦਾ ਵਾ, ਤੁਸੀਂ ਫੁੱਦੂ ਬਣ ਜਾਂਦੇ ਹੋ ਕਿਸੇ ਦੇ, ਮਤਲਬ ਕਿ ਜੇ ਤੁਹਾਨੂੰ ਕੋਈ ਇੱਕ ਦੋ ਮੈਸੇਜ ਕਰ ਦਿੰਦਾ ਤਾਂ ਤੁਸੀਂ ਉਹਦੇ ਵਿੱਚ ਉਹਦੀ ਲਪੇਟ 'ਚ ਆ ਜਾਂਦੇ ਹੋ। ਅਤੇ ਉਹ ਐਕਚੁਅਲ ਦੇ ਵਿੱਚ ਸਕੈਮ ਹੁੰਦਾ ਬ੍ਰੋ, ਹੈ ਨਾ। ਤੁਸੀਂ ਵੀ ਜੇ ਤੁਹਾਨੂੰ ਕੋਈ ਮੈਸੇਜ ਕਰ ਰਿਹਾ ਤਾਂ ਇਗਨੋਰ ਕਰ ਦਿਓ ਉਸ ਚੀਜ਼ ਨੂੰ। ਤੁਸੀਂ ਚੱਲ ਜਾਂਦੇ ਹੋ ਮਿਲਣ, ਹੈ ਨਾ, ਉਹ ਅਗਲੀ ਅਗਾਂਹ 13 ਸਾਲਾਂ ਦੀ ਹੁੰਦੀ ਆ ਅਤੇ ਉਹ ਰਲੇ ਮਿਲੇ ਹੁੰਦੇ ਨੇ ਸਾਰੇ, ਹੈ ਨਾ। ਅਤੇ ਤੁਸੀਂ ਚੱਲ ਜਾਂਦੇ ਹੋ ਅਤੇ ਤੁਹਾਡਾ ਫਿਊਚਰ ਖਰਾਬ ਹੋ ਜਾਂਦਾ। ਆਪਾਂ ਇੰਨੇ ਪੈਸੇ ਲਾ ਕੇ ਆਉਂਦੇ ਮਾਂ ਪਿਓ ਨੂੰ, ਆਪਾਂ ਇੰਨੇ ਕਰਜ਼ਈ ਕਰਕੇ ਆ ਜਾਂਦੇ ਹਾਂ, ਹੈ ਨਾ, ਇੰਡੀਆ ਤੋਂ ਜਾਂ ਪਾਕਿਸਤਾਨ ਤੋਂ, ਬੜੀਆਂ ਕੰਟਰੀਆਂ ਦੇ ਵਿੱਚ, ਜਿਹੜੇ ਬੜੀਆਂ ਕੰਟਰੀਆਂ ਤੋਂ ਲੋਕ ਆਉਂਦੇ ਨੇ ਅਤੇ ਆਹ ਸਕੈਮ ਦੇ ਵਿੱਚ ਉਹ ਇਨਵੋਲਵ ਹੋਏ ਦੇਖੇ ਨੇ ਮੈਂ, ਹੈ ਨਾ, ਅਤੇ ਫੜੇ ਹੋਏ ਦੇਖੇ ਨੇ, ਰੋਂਦੇ, ਤਰਲੇ ਮਿੰਨਤਾਂ ਕਰਦੇ। ਪਰ ਤੁਹਾਨੂੰ ਪਤਾ ਇੱਥੇ ਦੀ ਪੁਲਿਸ ਵੀ ਨਹੀਂ ਬਖਸ਼ਦੀ ਕਿਸੇ ਨੂੰ, ਹੈ ਨਾ। ਜੇ ਤੁਸੀਂ ਇੱਦਾਂ ਕਿਸੇ ਨਾਲ ਚੈਟ ਕਰਦੇ ਫੜੇ ਗਏ, ਹੈ ਨਾ, ਤੁਸੀਂ ਉਹਨੂੰ ਮਿਲਣ ਚਲੇ ਗਏ, ਤੁਹਾਡੀ ਲਾਈਫ ਲੋਸ ਹੋ ਜੂਗੀ ਬ੍ਰੋ। ਤੁਸੀਂ ਖਤਮ ਹੋਏ ਹੋ ਇੱਕ ਹਿਸਾਬ ਦੇ, ਤੁਹਾਡੀ ਫੈਮਿਲੀ ਪਿੱਛੇ ਰੁਲ ਗਈ, ਤੁਸੀਂ ਰੁਲ ਗਏ, ਤੁਹਾਨੂੰ ਇੰਡੀਆ ਵਾਪਸ ਉਹਨਾਂ ਨੇ ਭੇਜ ਦੇਣਾ, ਬੰਗਲਾਦੇਸ਼ ਜਾਂ india pakistan, ਕਿਤੇ ਵੀ, ਕਿਤੋਂ ਵੀ ਆਏ ਹੋ ਤੁਸੀਂ, ਤੁਹਾਨੂੰ ਉਹਨਾਂ ਨੇ ਮੂਵ ਕਰ ਦੇਣਾ। ਠੀਕ ਆ, ਇੰਨਾ ਕਰਜ਼ਾ ਚੱਕ ਕੇ ਤੁਸੀਂ ਆਉਂਦੇ ਹੋ ਅਤੇ ਤੁਸੀਂ ਇੱਕ, ਤੁਹਾਨੂੰ ਪਤਾ ਹੁੰਦਾ ਨਹੀਂ ਹੈਗਾ, ਤੁਹਾਨੂੰ ਐਂ ਲੱਗਦਾ ਵੀ ਆ ਕੇ ਓਏ ਕੁੜੀ ਸੈੱਟ ਹੋ ਗਈ, ਲੈ ਵੀ ਬੱਲੇ ਬੱਲੇ ਹੋ ਜਾਣੀ ਆ ਹੁਣ, ਯੇ ਵੋ। ਮੈਨੂੰ ਪਤਾ ਤੁਹਾਨੂੰ ਕਾਹਦੀ ਅੱਗ ਲੱਗੀ ਹੁੰਦੀ ਆ, ਤੁਸੀਂ ਕਾਹਦੇ ਭੁੱਖੇ ਹੁੰਦੇ ਹੋ ਸਾਰੇ। ਅਤੇ ਆ ਕੇ ਜੇ ਤੁਹਾਨੂੰ ਵਧੀਆ ਸੰਗਤ ਮਿਲ ਗਈ, ਜੇ ਉਹਨੇ ਤੁਹਾਨੂੰ ਦੱਸਤਾ ਕਿ ਬ੍ਰੋ ਇੱਦਾਂ ਨਾ ਕਰੀਂ ਅਤੇ ਤੂੰ ਬਚ ਜਾਏਗਾ, ਹੈ ਨਾ। ਮੈਂ ਬਚਿਆ ਰਿਹਾ ਬਾਈ, ਮੈਨੂੰ ਪਤਾ ਸੀ, ਮੇਰੇ ਨਾਲ ਦੇ ਚੰਗੇ ਸੀ, ਸਾਨੂੰ ਦੱਸਦੇ ਰਹੇ ਉਹ, ਕਿਉਂਕਿ ਸਾਡੇ ਨਾਲ ਦੇ ਪਹਿਲਾਂ ਆਏ ਹੋਏ ਸੀ, ਉਹਨਾਂ ਨੇ ਮੈਨੂੰ ਸਾਰਾ ਕੁਝ ਐਕਸਪਲੇਨ ਕਰਤਾ ਸੀ, ਇੱਦਾਂ ਇੱਦਾਂ ਕਰਕੇ ਵੀ ਸਕੈਮ ਚੱਲ ਰਿਹਾ ਇੱਥੇ, ਵੀ ਉਹਨਾਂ ਦੀ ਲਪੇਟ 'ਚ ਨਾ ਆਵੀਂ ਅਤੇ ਨਾ ਉਹਨਾਂ ਦੇ, ਮਤਲਬ ਕਿ ਕੋਈ ਤੈਨੂੰ ਮੈਸੇਜ ਕਰਦਾ ਰਿਪਲਾਈ ਨਾ ਕਰੀਂ, ਜੇ ਬਹੁਤੇ ਮੈਸੇਜ ਕਰਦਾ ਫਿਰ ਵੀ ਰਿਪਲਾਈ ਨਾ ਕਰੀਂ, ਬਲੋਕ ਕਰ ਦੇ, ਕਿਉਂਕਿ ਤੁਹਾਨੂੰ ਮੈਸੇਜ ਉਹੀ ਇਨਸਾਨ ਕਰੂਗਾ ਜਿਹਨੇ ਸਕੈਮ ਕਰਨਾ, ਤੁਹਾਨੂੰ ਫੜਾਉਣਾ ਹੋਵੇ। ਅਤੇ ਮੈਂ ਕਾਫੀ ਲੋਕ ਲੰਡਨ ਦੇ ਵਿੱਚ ਦੇਖੇ ਨੇ, ਤਰਲੇ ਮਿੰਨਤਾਂ ਕੱਢਦੇ ਹੋਏ, ਰੋ ਰਹੇ, ਪਿੱਟ ਰਹੇ, ਕਮਲਿਆਂ ਵਾਂਗੂ ਸੜਕਾਂ 'ਤੇ ਲਿਟਦੇ ਫਿਰਦੇ ਨੇ ਵੀ ਛੱਡ ਦਿਓ, ਸਾਤੋਂ ਗਲਤੀ ਹੋ ਗਈ। ਉਹ ਕਹਿੰਦੇ ਵੀ ਤੂੰ ਮਿਲ, ਉੱਪਰੋਂ ਫਿਰ ਮੁੜ ਕੇ ਉਹਨਾਂ ਨੂੰ ਜਵਾਬ ਨਹੀਂ ਦੇਣਾ ਆਉਂਦਾ ਹੈਗਾ, ਹੈ ਨਾ। ਵੀ 13-13 ਸਾਲ ਦੀਆਂ ਕੁੜੀਆਂ ਨੂੰ ਇੱਥੇ ਇਨਵੋਲਵ ਕੀਤਾ ਹੁੰਦਾ ਕਿ ਵੀ ਤੁਸੀਂ ਇੱਦਾਂ ਕਰੋ ਤਾਂ ਅਸੀਂ ਤੁਹਾਨੂੰ ਵੀ ਕੁਝ ਹਿੱਸਾ ਦੇਵਾਂਗੇ। ਅਤੇ ਸਾਡੇ ਫੁੱਦੂ ਲੋਕ ਜਿਹੜੇ ਨੇ ਇਹਨਾਂ ਦੀਆਂ ਚਪੇਟਾਂ 'ਚ ਆ ਜਾਂਦੇ ਨੇ, ਮੈਸੇਜ ਕਰਨ ਲੱਗ ਜਾਂਦੇ ਨੇ, "Hi, how are you, love you," ਫਲਾਣਾ। ਕਿਹਦੇ ਕਿਹਦੇ ਕੋਲੋਂ ਪੈਸਾ ਚੱਕਿਆ ਹੁੰਦਾ ਨੇ ਉਹ ਤੁਸੀਂ ਸੋਚ ਵੀ ਨਹੀਂ ਸਕਦੇ। ਤੁਹਾਨੂੰ ਐਂ ਹੁੰਦਾ ਕਿ ਹਾਂ ਯਾਰ ਪੈਸੇ ਹੋ ਗਏ ਨੇ, ਬਸ ਮੈਂ ਬਾਹਰ ਚੱਲ ਜਾਣਾ ਵਾ। ਤੁਸੀਂ ਐ ਨਹੀਂ ਦੇਖਦੇ ਕੋਈ ਤੁਹਾਡੇ ਮਾਂ ਪਿਓ ਨੇ ਕਿਹਦੇ ਕਿਹਦੇ ਕੋਲ ਹੱਥ ਅੱਡੇ ਹੋਣਗੇ ਵੀ ਸਾਡੇ ਜਵਾਕ ਦਾ ਫਿਊਚਰ ਸਿਕਿਉਰ ਹੋ ਜੇ, ਇਹਨੂੰ ਬਾਹਰ ਭੇਜ ਦਈਏ, ਇਹ ਆਪਦਾ ਫਿਊਚਰ ਬਣਾ ਲਵੇ। ਤੇ ਮਾਂ ਪਿਓ ਨੂੰ ਐ ਨਹੀਂ ਪਤਾ ਹੁੰਦਾ ਤੁਸੀਂ ਭੈਣ ਚੋ ਕੀ ਕਰਦੇ ਫਿਰਦੇ ਹੋ। ਤੁਸੀਂ ਆਪਦਾ ਜਿਹੜੀ ਔਕਾਤ ਹੁੰਦੀ ਆ ਨਾ, ਹਾਈ ਲੈਵਲ ਤੋਂ ਜ਼ੀਰੋ ਲੈਵਲ 'ਤੇ ਆ ਕੇ ਸ਼ੋਅ ਕਰਦੇ ਨੇ ਵੀ ਸਾਡਾ ਮਹਿਕਮਾ ਇੱਦਾਂ ਦਾ ਸੀ, ਅਸੀਂ ਆਹ ਲੈਵਲ 'ਤੇ ਹੈਗੇ ਹਾਂ। ਠੀਕ ਆ ਨਾ? ਮੈਂ ਤੁਹਾਨੂੰ ਆਹੀ ਗੱਲ ਕਹਿਣੀ ਚਾਹੁੰਦਾ ਕਿ ਵੀ ਤੁਸੀਂ ਆਹ ਚੀਜ਼ ਨੂੰ ਯਾਰ ਜੇ ਆਪਦਾ ਨਹੀਂ ਤਾਂ ਆਪਦੇ ਮਾਂ ਪਿਓ ਦਾ ਜ਼ਰੂਰ ਸੋਚਿਆ ਕਰੋ, ਆਪਦੇ ਭੈਣ ਭਾਈਆਂ ਦਾ ਜ਼ਰੂਰ ਸੋਚਿਆ ਕਰੋ, ਜਿਨ੍ਹਾਂ ਨੇ ਤੁਹਾਨੂੰ ਐਡੇ ਕਰਤਾ, ਤੁਹਾਨੂੰ ਇੰਨੇ ਕਾਮਯਾਬ ਕਰਤਾ ਕਿ ਵੀ ਤੁਹਾਨੂੰ ਵੱਡੇ ਵੱਡੇ ਕੰਟਰੀਆਂ ਦੇ ਵਿੱਚ ਮੂਵ ਕਰਤਾ ਇੰਨਾ ਪੈਸਾ ਖਰਚ ਕਰਕੇ, ਕਿਉਂਕਿ 5-7 ਲੱਖ 'ਚ ਬਾਹਰ ਨਹੀਂ ਆਉਂਦਾ ਹੈਗਾ ਬੰਦਾ। 30-30, 40-40 ਲੱਖ ਰੁਪਇਆ ਲੱਗ ਜਾਂਦਾ ਆਪਦੇ ਬੱਚੇ ਨੂੰ ਬਾਹਰ ਭੇਜਣ ਲਈ। ਤੇ ਤੁਸੀਂ ਭੈਣ ਚੋ ਆ ਕੇ ਕੀ ਕਰਦੇ ਹੋ? ਆਹ 13-13 ਸਾਲਾਂ ਵਾਲਿਆਂ ਦੇ ਚੱਕਰਾਂ 'ਚ ਆ ਕੇ ਥੁੱਕੀ ਲਵਾ ਲੈਂਦੇ ਹੋ ਤੇ ਕੀ ਮੁੜ ਕੇ ਕੀ ਮਿਲਦਾ ਤੁਹਾਨੂੰ? ਮੂਵ ਕਰ ਦਿੰਦੇ ਨੇ ਕੰਟਰੀ 'ਚੋਂ, deport ਕਰ ਦਿੰਦੇ ਨੇ ਤੇ ਮੁੜ ਕੇ ਤੁਹਾਡੀਆਂ ਵੀਡੀਓਜ਼ ਵੀ ਵਾਇਰਲ ਕਰਦੇ ਨੇ ਉਹ ਕਿ ਵੀ ਆਹ ਬੰਦਾ 13 ਸਾਲ ਦੀ ਕੁੜੀ ਨੂੰ ਮਿਲਣ ਆਇਆ ਸੀ, ਇਹਨੇ ਗਲਤ ਕੀਤਾ। ਜਿਹੜਾ ਕਾਨੂੰਨ ਬਹੁਤ ਵੱਡਾ ਲਾਅ ਆਇਆ ਕਿ ਵੀ 13, 18 ਸਾਲ ਤੋਂ ਨੀਚੇ ਵਾਲੀ ਕੁੜੀ ਨੂੰ ਤੁਸੀਂ ਮੈਸੇਜ ਨਹੀਂ ਕਰ ਸਕਦੇ, ਹੈ ਨਾ। ਤੇ ਉਹ ਤੁਹਾਨੂੰ ਕਰਨਗੇ, ਤੁਸੀਂ ਨਾ ਕਰੋ, ਕਿਉਂਕਿ ਉਹਨਾਂ ਕੋਲ ਸਾਰਾ ਕੁਝ ਚੱਲ ਰਿਹਾ। ਜੇ ਤੁਸੀਂ ਸੋਚ ਰਹੇ ਹੋ ਨਾ ਵੀ ਤੁਹਾਡਾ ਫੋਨ ਕਿਹਦੇ ਕੋਲ, ਤੇਰੇ ਕੋਲ ਚੱਲ ਰਿਹਾ, ਨਹੀਂ, ਤੇਰਾ ਫੋਨ ਕਿਸੇ ਹੋਰ ਕੋਲ ਵੀ ਚੱਲ ਰਿਹਾ ਬ੍ਰੋ। ਤੁਸੀਂ ਇਹ ਸੋਚਦੇ ਰਹਿਣਗੇ ਐਡੀਆਂ ਕੰਟਰੀਆਂ ਐਂ ਖੜ੍ਹੀਆਂ ਹੋ ਗਈਆਂ ਨੇ, ਫੁੱਦੂ ਬੈਠੇ ਨੇ ਸਾਰੇ। ਸੋ ਇੱਦਾਂ ਨਹੀਂ ਕਰੀਦਾ ਹੁੰਦਾ। ਆਪਦੇ ਆਪ ਨੂੰ ਇੰਨਾ ਕੁ ਕਾਮਯਾਬ ਕਰੋ ਕਿ ਲੋੜ ਹੀ ਨਾ ਪਵੇ ਕਿਸੇ ਨੂੰ ਵੀ ਰਿਪਲਾਈ ਕਰਨਾ ਪਵੇ। ਮੈਨੂੰ ਪਤਾ ਤੁਸੀਂ ਕਾਹਦੇ ਭੁੱਖੇ ਹੋ, ਤੁਸੀਂ ਭੈਣ ਚੋ ਇੱਕ ਚੀਜ਼ ਦੇ ਭੁੱਖੇ ਹੋ, ਇਹਦੀ ਦੀਵਾਨੀ ਤਾਂ ਸਾਰੀ ਦੁਨੀਆ ਬਾਈ, ਠੀਕ ਆ ਨਾ ਜੀ, ਜਿਹਦੇ ਤੁਸੀਂ ਭੁੱਖੇ ਹੋਏ ਫਿਰਦੇ ਹੋ। ਸੋ ਮੈਂ ਤੁਹਾਨੂੰ ਇੱਕ ਹੀ ਮੈਸੇਜ ਦੇਣਾ ਚਾਹੁੰਦਾ ਕਿ ਵੀ ਜ਼ਿੰਦਗੀ ਦੇ ਵਿੱਚ ਜੇ ਤੁਸੀਂ ਬਾਹਰ ਆਏ ਹੋ ਤੇ ਉਹ ਬਾਹਰ ਦਾ ਆਨੰਦ ਲਓ, ਨਾ ਕਿ 13 ਸਾਲ ਦੀ ਕੁੜੀ ਨੂੰ ਮੈਸੇਜ ਕਰੋ, ਉਹਦਾ ਰਿਪਲਾਈ ਕਰੋ। ਬਹੁਤ ਪੈਸਾ ਦੇ ਰਹੀ ਆ ਤੁਹਾਨੂੰ ਫੋਰਨ ਕੰਟਰੀਆਂ। ਜੇ ਤੁਸੀਂ ਚਾਹੋ ਨਾ, ਆਪਦਾ ਇੰਡੀਆ ਦੇ ਵਿੱਚ ਬਿਜ਼ਨਸ ਵੱਡੇ ਵੱਡੇ ਖੜ੍ਹੇ ਕਰ ਸਕਦੇ ਹੋ, ਇੱਥੇ ਕਮਾਈਆਂ ਕਰੋ, ਇੰਡੀਆ ਦੇ ਵਿੱਚ ਬਿਜ਼ਨਸ ਕਰੋ। ਸੋ ਇੱਦਾਂ ਦੀਆਂ ਚੀਜ਼ਾਂ ਕਰਨੀਆਂ ਨਾ, ਮੈਨੂੰ ਲੱਗਦਾ ਵੀ ਵਧੀਆ ਗੱਲਾਂ ਨੇ। ਜੇ ਤੁਸੀਂ ਭੈਣ 13-13 ਸਾਲਾਂ, 14-14 ਸਾਲਾਂ ਦੀਆਂ ਕੁੜੀਆਂ ਦੇ ਚੱਕਰਾਂ 'ਚ ਆ ਕੇ ਆਪਦਾ ਫਿਊਚਰ ਹੀ ਖਰਾਬ ਕਰਨਾ, ਤੇ ਫਿੱਟੇ ਮੂੰਹ ਭੈਣ ਚੋ, ਜੋ ਮਰਜ਼ੀ ਕਰੋ, ਫੱਕਿੰਗ ਬ੍ਰੋ। ਤੁਸੀਂ ਲੱਗਦਾ ਜਦੋਂ ਵੀ ਪੁਲਿਸ ਤੁਹਾਨੂੰ ਚਾਰੇ ਪਾਸੋਂ ਦੇਖਦੀ ਹੁੰਦੀ ਆ, ਇੱਥੇ ਹਰ ਪਾਸੇ ਬਾਈ, ਯੂਕੇ ਦੇ ਵਿੱਚ ਹਰ ਪਾਸੇ CCTV camera, ਤੁਸੀਂ ਕਿਤੋਂ ਨਹੀਂ ਬਚ ਸਕਦੇ ਹੈਗੇ, ਕਿਤੋਂ ਵੀ ਨਹੀਂ ਤੁਹਾਨੂੰ ਬਖਸ਼ਿਆ ਜਾਊਗਾ। ਇੱਥੇ ਇੱਦਾਂ ਦੇ ਰੂਲ ਨੇ ਬਾਈ, ਹੈ ਨਾ। ਤੇ ਜਦੋਂ ਤੁਹਾਨੂੰ ਕੁੜੀ ਨੇ ਕਹਿ ਤਾ ਮੈਂ ਮਿਲਣ ਆ ਰਹੀ ਹਾਂ, ਤੁਸੀਂ ਏਜ ਪੁੱਛਦੇ ਨਹੀਂ। ਜੇ ਤੁਹਾਨੂੰ ਏਜ ਵੀ ਦੱਸ ਦਿੰਦੇ ਆ ਮੈਂ 13 ਸਾਲਾਂ ਦੀ ਹਾਂ, ਤੁਸੀਂ ਫਿਰ ਵੀ ਤੁਹਾਡੇ ਫਿੱਟੇ ਮੂੰਹ ਤੁਸੀਂ ਜਾਂਦੇ ਹੋ ਮਿਲਣ, ਤੇ ਤੁਹਾਨੂੰ ਸਾਰੇ ਪਾਸੇ ਘੇਰਿਆ ਹੁੰਦਾ। ਤੁਹਾਨੂੰ ਲੱਗਦਾ ਕਿ ਵੀ ਅਸੀਂ ਯੂਕੇ ਦੇ ਵਿੱਚ ਆ ਕੇ ਤਾਂ ਫੁੱਦੂ ਹੀ ਤੁਰਿਆ ਫਿਰਦਾ ਉਹ ਮਹਿਕਮਾ, ਪੁਲਿਸ ਮਹਿਕਮਾ ਫੁੱਦੂ ਹੀ ਤੁਰਿਆ ਫਿਰਦਾ। ਤੁਹਾਨੂੰ ਹਰ ਪਾਸਿਓਂ ਤੁਹਾਡੇ 'ਤੇ ਨਜ਼ਰ ਰੱਖੀ ਜਾਂਦੀ ਆ, ਤੂੰ ਕਿੱਧਰੋਂ ਆਇਆ, ਕਿਹੜੀ ਗਲੀ 'ਚੋਂ ਆਇਆ, ਕਿਹੜੇ ਘਰ 'ਚੋਂ ਤੂੰ ਨਿਕਲਿਆ ਵਾ, ਠੀਕ ਆ ਨਾ। ਤੁਸੀਂ ਸੋਚਦੇ ਰਹਿੰਦੇ ਹੋ, ਲੈ ਕੁੜੀ ਸੈੱਟ ਹੋ ਗਈ, ਹੁਣ ਤਾਂ ਬਸ ਪੱਕੇ ਹੋ ਗਏ ਜਾਂ ਕੁਛ ਵੀ ਇੱਦਾਂ, ਤੁਹਾਨੂੰ ਕੁਛ ਮਿਲ ਜੂਗਾ ਉਹਦੇ ਕੋਲੋਂ। ਤੁਹਾਨੂੰ ਕੁਛ ਨਹੀਂ ਮਿਲਣਾ, ਤੁਹਾਨੂੰ ਤੁਹਾਡੀ ਜ਼ਿੰਦਗੀ ਖਰਾਬ ਹੋਈ ਮਿਲੂਗੀ, ਤੁਹਾਡੀ ਅਤੇ ਤੁਹਾਡੀ ਫੈਮਿਲੀ ਦੀ। ਅਤੇ ਪਿੱਛੋਂ ਜਿਹੜਾ ਕਰਜ਼ਾ ਚੱਕਿਆ ਹੁੰਦਾ ਉਹ ਤਾਂ ਫਿਰ ਲਹਿਣਾ ਹੀ ਨਹੀਂ ਹੈਗਾ, ਕਿਉਂਕਿ ਤੁਸੀਂ ਇੰਡੀਆ ਚਲੇ ਗਏ ਨਾ ਵਾਪਸ, ਤੁਹਾਨੂੰ deport ਹੀ ਕਰਤਾ ਇਸ ਚੀਜ਼ ਤੋਂ। ਸੋ ਮੈਂ ਪਹਿਲਾਂ ਵੀ ਕਿਸੇ ਨੂੰ ਇਹ ਮਤਲਬ ਕਿ ਵੀਡੀਓ ਪਾਈ ਸੀ ਵੀ ਤੁਸੀਂ ਇਹ ਚੀਜ਼ ਨੂੰ ਨਾ, ਤੁਸੀਂ ਮਤਲਬ ਕਿ ਤੁਹਾਨੂੰ ਕੋਈ ਮੈਸੇਜ ਕਰਦਾ ਅਤੇ ਤੁਸੀਂ ਉਹ ਚੀਜ਼ ਨੂੰ ਨਹੀਂ ਰਿਪਲਾਈ ਕਰਨਾ ਹੈਗਾ, ਕਿਉਂਕਿ ਤੁਹਾਡੇ ਨਾਲ ਗੇਮ ਹੋ ਰਹੀ ਆ, ਤੁਹਾਡੇ ਨਾਲ ਸਕੈਮ ਹੋ ਰਿਹਾ, ਤੁਹਾਨੂੰ ਮਤਲਬ ਕਿ ਇੱਕ ਹਿਸਾਬ ਦਾ ਤੁਹਾਡਾ ਫਿਊਚਰ ਖਰਾਬ ਕਰਨ ਲਈ ਇਹਨਾਂ ਨੇ ਪਲੈਨ ਕੀਤਾ ਹੁੰਦਾ ਸਾਰਾ ਕੁਛ। ਅਤੇ ਤੁਸੀਂ ਹਮੇਸ਼ਾ ਇਹ ਚੀਜ਼ ਨੂੰ ਨੋਟ ਕਰਕੇ ਰੱਖੋ ਵੀ ਤੁਹਾਨੂੰ ਲੱਖ ਕੋਈ ਮੈਸੇਜ ਕਰੇ, ਤੁਸੀਂ ਰਿਪਲਾਈ ਨਹੀਂ ਕਰਨਾ। ਤੁਸੀਂ ਆਪਦਾ ਜੋਬ ਲੱਭੋ, ਕੰਮ ਕਰੋ, ਕਾਲਜ ਜਾਓ, ਪੈਸੇ ਕਮਾਓ ਯਾਰ। ਆਸ਼ਕੀਆਂ ਤਾਂ ਤੁਸੀਂ ਇੰਡੀਆ ਵੀ ਕੀਤੀਆਂ, ਪਾਕਿਸਤਾਨ ਵੀ ਕੀਤੀਆਂ ਹੋਣਗੀਆਂ, ਸਾਰਾ ਕੁਝ ਕਰਕੇ ਆ ਗਏ ਹੋ ਤੁਸੀਂ, ਠੀਕ ਆ ਨਾ। ਆਪਦਾ ਨਿਊ ਫਿਊਚਰ ਬਣਾਓ, ਨਵਾਂ ਫਿਊਚਰ ਨੂੰ ਕ੍ਰੀਏਟ ਕਰੋ ਯਾਰ, ਜਿਹਦੇ ਨਾਲ ਤੁਹਾਡੀਆਂ ਫੈਮਲੀਆਂ ਨਾ ਤੰਗ ਹੋਣ ਪਿੱਛੇ, ਹੈ ਨਾ। ਤੁਸੀਂ ਆ ਕੇ ਭੈਣ ਚੋ ਆਸ਼ਕੀਆਂ 'ਚ ਪੈ ਜਾਂਦੇ ਹੋ, 13-13 ਸਾਲਾਂ ਦੀਆਂ ਕੁੜੀਆਂ ਨੂੰ ਮੈਸੇਜ ਕਰਨ ਲੱਗ ਜਾਂਦੇ ਹੋ ਅਤੇ ਤੁਹਾਡੀ ਗੇਮ ਵਜਾ ਦਿੰਦੇ ਨੇ ਉਹ ਸਾਰੇ, ਹੈ ਨਾ, ਮਿਲ ਕੇ। ਸੋ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਤੁਹਾਡੇ ਖਾਨੇ ਪੈ ਜਾਣੀਆਂ ਚਾਹੀਦੀਆਂ ਨੇ ਕਿ ਵੀ ਤੁਸੀਂ ਨਾ ਇੱਦਾਂ ਕਰਿਆ ਕਰੋ, ਹੈ ਨਾ। ਇੱਕ ਤਾਂ ਤੁਸੀਂ ਕਰਜ਼ਾ ਇੰਨਾ ਚੱਕਿਆ ਹੁੰਦਾ, ਲੈ ਰੱਬ ਦਾ ਨਾਂ, ਜਿਹੜਾ ਵੀ ਕਾਫੀ 4-4, 5-5 ਸਾਲ ਆਪਣੇ ਤੋਂ ਲਹਿ ਨਹੀਂ ਹੁੰਦਾ ਯਾਰ। ਮੈਂ ਵੀ ਚੱਕ ਕੇ ਆਇਆ ਸੀਗਾ, ਮੇਰੇ ਤੋਂ ਵੀ ਨਹੀਂ ਲਾਹਿਆ ਗਿਆ ਸੀ ਇੰਨੀ ਜਲਦੀ, ਹੈ ਨਾ। ਅਤੇ ਹਾਲੇ ਵੀ ਥੋੜ੍ਹਾ ਬਹੁਤਾ ਰਹਿ ਗਿਆ ਬਾਈ, ਤੁਹਾਨੂੰ ਮੈਂ ਦੱਸਾਂ, ਮੈਂ ਫੁੱਲ ਟਾਈਮ ਕੰਮ ਕਰ ਰਿਹਾ ਹੁਣ ਅਤੇ ਮੇਰੇ ਕੋਲ ਹਾਲੇ ਇੰਨਾ ਕਰਜ਼ਾ ਮੇਰੇ ਤੋਂ ਲਾਹਿਆ ਨਹੀਂ ਗਿਆ ਹੈਗਾ। ਸੋ ਮੇਰਾ ਵੀਰ ਕਦੇ ਵੀ ਇਹ ਚੀਜ਼ ਨੂੰ ਨਾ ਕਰਿਓ। ਪਤਾ ਹੀ ਆ ਆਸ਼ਕਿਆਂ ਤੋਂ ਤੁਸੀਂ ਭੈਣ ਚੋ ਕਾਮਯਾਬ ਹੋ ਕੇ ਵੀ ਕਰ ਲੈਣੀ ਆ, ਵਿਆਹ ਹੋ ਜਾਣਾ, ਤੁਹਾਨੂੰ ਸਾਰਾ ਕੁਛ ਮਿਲ ਜਾਣਾ ਜਿਹੜਾ ਤੁਸੀਂ ਭਾਲਦੇ ਫਿਰਦੇ ਹੋ। ਤੁਹਾਨੂੰ ਪਤਾ ਨਹੀਂ ਕਿ ਵੀ 13 ਸਾਲ ਵਾਲੀ 'ਚ ਕੀ ਕੁਛ ਹੋ ਜਾਣਾ ਵਾ। ਇੱਦਾਂ ਦੀ ਕੋਈ ਉਹ ਨਹੀਂ ਹੈਗੀ, ਸਿਰਫ ਆਪਦੇ ਮਾਂ ਪਿਓ ਬਾਰੇ ਸੋਚੋ, ਜਿਨ੍ਹਾਂ ਨੇ ਪਤਾ ਨਹੀਂ ਕਿੱਥੋਂ ਕਿਹਦੇ ਕੋਲੋਂ, ਕਿਹਦੇ ਕਿਹਦੇ ਕੋਲੋਂ ਪੈਸੇ ਚੱਕ ਕੇ ਤੁਹਾਨੂੰ ਬਾਹਰ ਭੇਜਿਆ ਬਾਈ।